ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੈ ਕੰਤ। ਨਿਵਣ ਸੋ ਅਖਰ ਖਾਵਣ ਗੁਣ, ਜਿਹਵਾ ਮਣੀਆ ਮੰਤ। ਏ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ। ਅਣ ਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਇਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ। ਹਿਆਉ ਨਾ ਕਹੀ ਠਾਹੇ, ਮਾਨਕ ਸਭ ਅਮੋਲਵੇ। ਸਭਨਾ ਮਨ ਮਾਣਕ ਠਾਹਣ ਮੂਲ ਮਚਾਂਗਵਾ। ਜੇ ਤਉ ਪ੍ਰਿਆ ਦੀ ਸਿੱਕ, ਹਿਆਉ ਨਾ ਠਾਹੇ ਕਹੀਦਾ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਵਈਏ ਸ੍ਰੀ ਮੁਖਬਾਕ ਮਹੱਲਾ ਪੰਜਵਾ। ਆਦ ਪੁਰਖ ਕਰਤਾਰ ਕਰਨ ਕਾਰਨ ਸਭ ਆਪੇ, ਸਰਬ ਰਹਿਓ ਭਰਪੂਰ ਸਗਲ ਘਟ ਰਹਿਓ ਵਿਆਪੇ। ਵਿਆਪਤ ਦੇਖੀਐ ਜਗਤ ਜਾਣੈ ਕੌਣ ਤੇਰੀ ਗਤ, ਸਰਬ ਕੀ ਰਖਿਆ ਕਰੈ ਆਪੇ ਹਰ ਪਤ। ਅਵਿਨਾਸੀ ਅਵਿਗਤ ਆਪੇ ਆਪ ਉਤਪਤ, ਏਕੈ ਤੂ ਹੀ ਏਕੈ ਅਨ ਨਾਹੀ ਤੁਮ ਪਤ। ਹਰਿ ਅੰਤ ਨਾਹੀ ਪਾਰਾਵਾਰ, ਕੌਣ ਹੈ ਕਰੈ ਵਿਚਾਰ। ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮ ਸਰ, ਏਕ ਜੀਹ ਕਿਆ ਬਖਾਨੈ। ਹਾਂ ਕੇ ਬਲ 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 ਸਦ ਬਲਿਹਾਰ।
ਅੰਮ੍ਰਿਤ ਪ੍ਰਵਾਹ ਸਰ ਅਤੁਲ ਭੰਡਾਰ ਭਰ ਪਰੈ ਹੀ ਤੇ ਪਰੈ ਅਪਰ ਅਪਾਰ ਪਰ। ਆਪਨੋ ਭਾਵਨ ਕਰ ਮੰਤਰ ਨ ਦੂਸਰੋ ਧਰ, ਓਪਤ ਪਰਲੋ ਏਕੈ ਨਿਮਖ ਤਉ ਕਰ। ਆਨ ਨਾਹੀ ਸਮਸਰ ਉਜਿਆਰੋ ਨਿਰਮਰ, ਕੋਟ ਪਰਾਛਤ ਜਾਹੇ ਨਾਮ ਲੀਏ ਹਰ ਹਰ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਾਰ, ਏਕ ਜੀਹ ਕਿਆ ਬਖਾਨੈ ਹਾਂ ਕੇ ਬਲ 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 ਸਦ ਬਲਿਹਾਰ। ਸਗਲ ਭਵਨ ਧਾਰੇ ਏਕ ਥੇ ਕੀਏ ਵਿਸਥਾਰੇ, ਪੂਰ ਰਹਿਓ ਸਰਬ ਮਹਿ ਆਪ ਹੈ ਨਿਰਾਰੇ। ਹਰ ਗੁਣ ਨਾਹੀ ਅੰਤ ਪਾਰੇ, ਜੀ ਜੰਤ ਸਭ ਥਾਰੇ। ਸਗਲ ਕੋ ਦਾਤਾ ਏਕੈ ਅਲਖ ਮੁਰਾਰੇ। ਆਪ ਹੀ ਧਾਰਨ ਧਾਰੇ, ਕੁਦਰਤ ਹੈ ਦੇਖਾਰੇ। ਬਰਨ ਚਿਹਨ ਨਾਹੀ ਮੁਖ ਨਾਮ ਸਾਰੇ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਾਰ, ਏਕ ਜੀਹ ਕਿਆ ਵਖਾਨੈ ਹਾਂ ਕੇ ਬਾਲ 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 ਸਦ ਬਲਿਹਾਰ। ਸਰਬ ਗੁਣ ਨਿਧਾਨੰ ਕੀਮਤ ਨਾ ਗਿਆਨੰ ਧਿਆਨੰ, ਉੱਚੇ ਤੇ ਉੱਚਾ ਜਾਣੀਜੈ ਪ੍ਰਭ ਤੇਰੋ ਥਾਨੰ। ਮਨ ਧਨ ਤੇਰੋ ਪ੍ਰਾਨੰ, ਏਕੈ ਸੂਤ ਹੈ ਜਹਾਨੰ। ਕਵਨ ਉਪਮਾ ਦਿਓ ਵੱਡੇ ਤੇ ਵਡਾਨੰ। ਜਾਣੈ ਕੌਣ ਤੇਰੋ ਭੇਉ, ਅਲਖ ਅਪਾਰ ਦਿਓ। ਅਕਲ ਕਲਾ ਹੈ ਪ੍ਰਭ ਸਰਬ ਕੋ ਧਾਨੰ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਾਰ, ਏਕ ਜੀਹ ਕਿਆ ਬਖਾਨੈ ਹਾਂ ਕੇ ਬਲ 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 ਸਦ ਬਲਿਹਾਰ। ਨਿਰੰਕਾਰ ਆਕਾਰ ਅਛਲ ਪੂਰਨ ਅਵਿਨਾਸੀ, ਹਰਖਵੰਤ ਆਨੰਤ ਰੂਪ ਨਿਰਮਲ ਵੇਗਾਸੀ। ਗੁਣ ਗਾਵਹਿ ਬੇਅੰਤ ਅੰਤ ਇਕ ਤਿਲ ਨਹੀਂ ਪਾਸੀ। ਜਾ ਕਾ ਹੋਹਿ ਕਿਰਪਾਲ ਸੋ ਜਨ ਪ੍ਰਭ ਤੁਮ ਹੈ ਮਿਲਾਸੀ। ਧੰਨ ਧੰਨ ਤੇ ਧੰਨ ਜਨ ਜਿਹ ਕਿਰਪਾਲ ਹਰ ਹਰ ਭਇਓ। ਹਰ ਗੁਰ ਨਾਨਕ ਜਿਨ ਪਰਸਿਓ, ਸੇ ਜਨਮ ਮਰਨ ਦਹੁ ਥੇ ਰਹਿਓ।
ਸਤ ਸਤ ਹਰ ਸਤ, ਸਤ ਸਤੇ ਸਤ ਭਣੀਐ, ਦੂਸਰ ਆਨ ਨ ਅਵਰ, ਪੁਰਖ ਪਉ ਰਾਤਣ ਸੁਣੀਐ। ਅੰਮ੍ਰਿਤ ਹਰ ਕੋ ਨਾਮ ਲੈਤ, ਮਨ ਸਭ ਸੁਖ ਪਾਏ। ਜਿਹ ਰਸਨ ਚਾਖਿਓ, ਤੇਹ ਜਨ ਤ੍ਰਿਪਤ ਅਗਾਏ। ਜਿਹ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤਿਹ ਪਿਆਰ। ਹਰ ਗੁਰ ਨਾਨਕ ਜਿਨ ਪਰਸਿਓ, ਤਿਨ ਸਭ ਕੁਲ ਕੀਓ ਉਧਾਰ। ਸੱਚ ਸਭਾ ਦੀਬਾਣ ਸੱਚ, ਸੱਚੇ ਪਹਿ ਧਰਿਓ। ਸੱਚੈ ਤਖਤ ਨਿਵਾਸ, ਸੱਚ ਤਪਾਵਸ ਕਰਿਓ। ਸੱਚ ਸਿਰਜਿਓ ਸੰਸਾਰ, ਆਪ ਆਪੁੱਲ ਨ ਭੁੱਲੋ। ਰਤਨ ਨਾਮ ਆਪਾਰ, ਕੀ ਮਨਹੁ ਪਵੈ ਅਮੁੱਲੋ। ਜਿਹ ਕਿਰਪਾਲ ਹੋਇਓ ਗੋਬਿੰਦ, ਸਰਬ ਸੁਖ ਤਿਨਹੂ ਪਾਏ। ਹਰ ਗੁਰ ਨਾਨਕ ਜਿਨ ਪਰਸਿਓ, ਤੇ ਬਾਹੁੜ ਫਿਰ ਜੋਨ ਨ ਆਏ। ਕਵਨ ਜੋਗ ਕੌਣ ਗਿਆਨ ਧਿਆਨ, ਕਵਨ ਬਿਧ ਉਸਤਤ ਕਰੀਐ। ਸਿਧ ਸਾਧਿਕ ਤੇ ਤੀਸ, ਕੋਰ ਤਿਰ ਕੀਮ ਨ ਪਰੀਐ। ਬ੍ਰਹਮਾਦਿਕ ਸਨਕਾਦ, ਸੇਖ ਗੁਣ ਅੰਤ ਨ ਪਾਏ। ਅਗਹਉ ਗਹਿਓ ਨਹੀਂ ਜਾਏ, ਪੂਰ ਸਰਬ ਰਹਿਓ ਸਮਾਏ। ਜੇ ਕਾਟੀ ਸਿਲਕ ਦਇਆਲ, ਪ੍ਰਭ ਸੇ ਜਨ ਲਗੇ ਭਗਤੇ। ਹਰ ਗੁਰ ਨਾਨਕ ਜਿਨ ਪਰਸਿਓ, ਤੇ ਇਤ ਉਤ ਸਦਾ ਮੁਕਤੇ। ਪ੍ਰਭ ਦਾਤਉ ਦਾਤਾਰ, ਪਰਿਓ ਜਾਚਕ ਇਕ ਸਰਣਾ। ਮਿਲੈ ਦਾਨ ਸੰਤ ਰੇਨ, ਜੇਹ ਲਗ ਭਉ ਜਲ ਤਰਨਾ। ਬਿਨਤ ਕਰੋ ਅਰਦਾਸ, ਸੁਨੋ ਜੇ ਠਾਕੁਰ ਭਾਵੈ। ਦੇਹੋ ਦਰਸ ਮਨ ਚਾਉ, ਭਗਤ ਇਹੋ ਮਨ ਠਹਿਰਾਵੈ। ਬਲਿਓ ਚਰਾਗ ਅੰਧਿਆਰ ਮਹਿ, ਸਭ ਕਲ ਉਧਰੀ ਇਕ ਨਾਮ ਧਰਮ।
ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮਾ। ਸਵਈਏ ਸ੍ਰੀ ਮੁਖ ਵਾਕ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਚੀ ਦੇਹ ਮੋਹ ਫਨ ਬਾਂਧੀ, ਸਠ ਕਠੋਰ ਕੁਚੀਲ ਕੋ ਗਿਆਨੀ। ਤਾਵਤ ਭ੍ਰਮਤ ਰਹਿਨ ਨਹੀਂ ਪਾਵਤ, ਪਾਰ ਬ੍ਰਹਮ ਕੀ ਗਤ ਨਹੀਂ ਜਾਨੀ। ਜੋ ਬਨ ਰੂਪ ਮਾਇਆ ਮਦ ਮਾਤਾ, ਵਿਚਰਤ ਬਿਕਲ ਬੜੋ ਅਭਿਮਾਨੀ। ਪਰ ਧਨ ਪਰ ਅਪਵਾਦ ਨਾਰ ਨਿੰਦਾ, ਜਹ ਮੀਠੀ ਜੀਅ ਮਾਹਿ ਤਾਨੀ। ਬਲਵੰਚ ਛਪ ਕਰਤੇ ਉਪਾਵਾ, ਪੇਖਤ ਸੁਨਤ ਪ੍ਰਭ ਅੰਤਰ ਜਾਮੀ। ਸੀਲ ਧਰਮ ਦਇਆ ਸੁਚ ਨਾਸਤ, ਆਇਓ ਸਰਣ ਜੀ ਕੇ ਦਾਨੀ। ਕਾਰਨ ਕਰਨ ਸਮਰੱਥ ਸ੍ਰੀ ਧਰ, ਰਾਖ ਲੇਹੋ ਨਾਨਕ ਕੇ ਸੁਆਮੀ। ਕੀਰਤ ਕਰਨ ਸਰਨ ਮਨ ਮੋਹਨ, ਜੋਹਨ ਪਾਪ ਵਿਦਾਰਨ ਕਉ। ਹਰ ਤਾਰਨ ਤਰਨ ਸਮਰੱਥ ਸਭੈ ਬਿਧ, ਕੁਲ ਹੈ ਸਮੂਹ ਉਧਾਰਨ ਸਉ। ਚੇਤ ਚੇਤ ਅਚੇਤ ਜਾਨ ਸਤ ਸੰਗਤ, ਭਰਮ ਅੰਧੇਰ ਮੋਹਿਓ ਕਤ ਤਉ। ਮੂਰਤ ਘਰੀ ਚ ਪਲ ਸਿਮਰਨ, RAM ਨਾਮ ਰਸਨਾ ਸੰਗ ਲਾਉ। ਹੋਛਉ ਕਾਜ ਅਲਪ ਸੁਖ ਬੰਧਨਾ, ਕੋਟ ਜਨਮ ਕਹਾਂ ਦੁਖ ਭਾਉ। ਸਿਖਿਆ ਸੰਤ ਨਾਮ ਭਜ ਨਾਨਕ, RAM ਰੰਗ ਆਤਮ ਸਿਉ ਰਾਮ। ਰੰਚਕ ਰੇਤ ਖੇਤ ਤਨ ਨਿਰਮਿਤ, ਦੁਰਲਭ ਦੇਹ ਸਵਾਰ ਧਰੀ। ਖਾਨ ਪਾਨ ਸੋਧੇ ਸੁਖ ਪੁੰਚਤ, ਸੰਕਟ ਕਾਟ ਬਿਪਤ ਹਰੀ। ਮਾਤ ਪਿਤਾ ਭਾਈ ਅਰ ਬੰਧਪ, ਬੂਝਣ ਕੀ ਸਭ ਸੂਝ ਪਰੀ। ਵਰਧਮਾਨ ਹੋਵਤ ਦਿਨ ਪ੍ਰਤ ਨਿਤ, ਆਵਟ ਆਵਤ ਨਿਕਟ ਵਿਖਮ ਜਰੀ। ਰੇ ਗੁਣਹੀਨ ਦੀਨ ਮਾਇਆ ਕ੍ਰਿਮ, ਸਿਮਰ ਸੁਆਮੀ ਏਕ ਘਰੀ।
ਕਰ ਗਹਿ ਲਿਹੋ ਕਿਰਪਾਲ ਕਿਰਪਾ ਨਿਧ, ਨਾਨਕ ਕਾਟ ਭਰਮ ਭਰੀ। ਰੇ ਮਨ ਮੂਸ ਬਿਲਾ ਮਹਿ ਕਰਤਬ, ਕਰਤਬ ਕਰਤ ਮਹਾ ਮੁਗਨਾ। ਸੰਪਤ ਦੋਲ ਝੋਲ ਸੰਗ ਝੂਲਤ, ਮਾਇਆ ਮਗਨ ਭ੍ਰਮਤ ਘੁਗਨਾ। ਸੁਤ ਬਨਤਾ ਸਾਜਨ ਸੁਖ ਬੰਧਪ, ਤਾ ਸਿਉ ਮੋਹ ਬੜਿਓ ਸੋ ਘਨਾ। ਬੋਇਓ ਬੀਜ ਅਹੰ ਮਮ ਅੰਕੁਰ, ਬੀਤਤ ਆਉਦ ਕਰਤ ਅਘਨਾ। ਮਿਰਤ ਮੰਜਾਰ ਪਸਾਰ ਮੁਖ ਨਿਰਖਤ, ਪੁੰਚਤ ਭੁਗਤ ਭੂਖ ਭੁਖਨਾ। ਸਿਮਰ ਗੋਪਾਲ ਦਇਆਲ ਸਤ ਸੰਗਤ, ਨਾਨਕ ਜਗ ਜਾਣਤ ਸੁਪਨਾ। ਦੇਹ ਨ ਗੇਹ ਨ ਨੇਹ ਨ ਨੀਤਾ, ਮਾਇਆ ਮਤ ਕਹਾਂ ਲਉ ਗਾਰਹੁ। ਛਤਰ ਨ ਪੱਤਰ ਨ ਚੌਰ ਨ ਚਾਵਰ, ਬਹਿਤੀ ਜਾਤ ਹਿਰਦੈ ਨਾ ਵਿਚਾਰਹੁ। ਰਥ ਨ ਅਸਵ ਨ ਗਜ ਸਿੰਘਾਸਨ, ਛਿਨ ਮਹਿ ਤਿਆਗਤ ਨਾਂਗ ਸਿਦਾਰਹੁ। ਸੂਰ ਨ ਬੀਰ ਨ ਮੀਰ ਨ ਖਾਨਮਾ, ਸੰਗ ਨ ਕੋ ਦ੍ਰਿਸ਼ਟ ਨਿਹਾਰਹੁ। ਕੋਟ ਨ ਓਸ ਨ ਕੋਸ ਨ ਛੋਟਾ, ਕਰਤ ਵਿਕਾਰ ਦਉ ਕਰ ਚਾਰਹੁ। ਮਿੱਤਰ ਨ ਪੁੱਤਰ ਕਲਤਰ ਸਾਜਨ ਸਖ, ਉਲਟਤ ਜਾਤ ਬਿਰਖ ਕੀ ਛਾਂ ਰਹਾਉ। ਦੀਨ ਦਿਆਲ ਪੁਰਖ ਪ੍ਰਭ ਪੂਰਨ, ਛਿਨ ਛਿਨ ਸਿਮਰਹੁ ਅਗਮ ਅਪਾਰਹ। ਸ੍ਰੀ ਪਤਨਾਥ ਨਾ ਸਰਨ ਨਾਨਕ ਜਨ, ਹੇ ਭਗਵੰਤ ਕਿਰਪਾ ਕਰਤਾ ਰਹਾਉ। ਪ੍ਰਾਨ ਮਾਨ ਦਾਨ ਮਗ ਜੋਹਨ, ਹੀਤ ਚੀਤ ਦੇ ਲੇ ਲੇ ਪਾਰੀ। ਸਾਜਨ ਸੈਨ ਮੀਤ ਸੁਤ ਭਾਈ, ਤਾਹੂ ਤੇ ਲੈ ਰਖੀ ਨਿਰਾਰੀ। ਧਾਵਨ ਪਾਵਨ ਕੂਰ ਕਮਾਵਨ, ਇਹ ਬਿਧ ਕਰਤ ਔਧ ਤਨ ਜਾਰੀ। ਕਰਮ ਧਰਮ ਸੰਜਮ ਸੁਚ ਨੇਮਾ, ਚੰਚਲ ਸੰਗ ਸਗਲ ਬਿਧ ਹਾਰੀ।
ਪਸ ਪੰਖੀ ਬਿਰਖ ਅਸਥਾਵਰ, ਬਹੁ ਬਿਧ ਜੋਨ ਪ੍ਰਮਿਓ ਅਤ ਭਾਰੀ। ਖਿਨ ਪਲ ਜਸਾ ਨਾਮ ਨਹੀਂ ਸਿਮਰਿਓ, ਦੀਨਾ ਨਾਥ ਪ੍ਰਾਨ ਪਤ ਸਾਰੀ। ਖਾਨ ਪਾਨ ਮੀਠ ਰਸ ਭੋਜਨ, ਅੰਤ ਕੀ ਬਾਰ ਹੋਤ ਕਤ ਖਾਰੀ। ਨਾਨਕ ਸੰਤ ਚਰਨ ਸੰਗ ਉਧਰੇ, ਹੋਰ ਮਾਇਆ ਮਗਨ ਚੱਲੇ ਸਭ ਡਾਰੀ। ਬ੍ਰਹਮਾਦਿਕ ਸਿਵ ਸੰਤ ਮੁਨੀਸਰ, ਰਸਕ ਰਸਕ ਠਾਕੁਰ ਗੁਣ ਗਾਵਤ। ਇੰਦਰ ਮਨਿੰਦਰ ਖੋਜਤੇ ਗੋਰਖ, ਤਰਨ ਗਗਨ ਆਵਤ ਫੁਨ ਧਾਵਤ। ਸਿੱਧ ਮਨੁਖ ਦੇਵ ਅਰ ਦਾਨਵ, ਏਕ ਦਿਲ ਤਾ ਕੋ ਮਰਮ ਨ ਪਾਵਤ। ਪ੍ਰੈ ਪ੍ਰਭ ਪ੍ਰੀਤ ਪ੍ਰੇਮ ਰਸ ਭਗਤੀ, ਹਰ ਜਨ ਤਾ ਕੈ ਦਰਸ ਸਮਾਵਤ। ਤਿਸਹਿ ਤਿਆਗ ਆਨ ਕਉ ਜਚ ਹੈ, ਮੁਖ ਦੰਤ ਰਸਨ ਸਗਲ ਘਸ ਜਾਵਤ। ਰੇ ਮਨ ਮੂੜ ਸਿਮਰ ਸੁਖ ਦਾਤਾ, ਨਾਨਕ ਦਾਸ ਤੁਝਹਿ ਸਮਝਾਵਤ। ਮਾਇਆ ਰੰਗ ਬਿਰੰਗ ਕਰਤ ਭ੍ਰਮ, ਮੋਹ ਕੈ ਕੂਪ ਗੁਬਾਰ ਪਰਿਓ ਹੈ। ਏਤਾ ਗਬ ਆਕਾਸ ਨ ਮਾਵਤ, ਬਿਸਟਾ ਅਸਤ ਕ੍ਰਿਮ ਉਦਰ ਭਰਿਓ ਹੈ। ਦਹਿ ਦਿਸ ਧਾਏ ਮਹਾ ਬਿਖਿਆ ਕਾ, ਪਰ ਧਨ ਛੀਨ ਅਗਿਆਨ ਹਰਿਓ ਹੈ। ਜੋਵਨ ਬੀਤ ਜਰਾ ਰੋਗ ਗਰਸਿਆ, ਜਮ ਦੂਤਨ ਡੰਨ ਮਿਰਤ ਮਰਿਓ ਹੈ। ਅਨਕ ਜੋਨ ਸੰਕਟ ਨਰਕ ਭੁੰਚਤ, ਸਾਸਨ ਦੂਖ ਗਰਤ ਗਰਿਓ ਹੈ। ਪ੍ਰੇਮ ਭਗਤ ਉਧਰੈ ਸੇ ਨਾਨਕ, ਕਰ ਕਿਰਪਾ ਸੰਤ ਆਪ ਕਰਿਓ ਹੈ। ਗੁਣ ਸਮੂਹ ਫਲ ਸਗਲ ਮਨੋਰਥ, ਪੂਰਨ ਹੋਈ ਆਸ ਹਮਾਰੀ। ਔਖਦ ਮੰਤਰ ਤੰਤਰ ਪਰ ਦੁਖ ਹਰ, ਸਰਬ ਰੋਗ ਖੰਡਨ ਗੁਣਕਾਰੀ।
ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ ਬਿਨਸ ਜਾਹੇ ਹਰ ਨਾਮ ਉਚਾਰੀ। ਇਸਨਾਨ ਦਾਨ ਤਾਪਨ ਸੁਚ ਕਿਰਿਆ, ਚਰਨ ਕਮਲ ਹਿਰਦੈ ਪ੍ਰਭ ਧਾਰੀ। ਸਾਜਨ ਮੀਤ ਸਖਾ ਹਰ ਬੰਧਪਾ, ਜੀ ਧਾਨ ਪ੍ਰਭ ਪ੍ਰਾਣ ਆਧਾਰੀ। ਓਟ ਗਹੀ ਸੁਆਮੀ ਸਮਰੱਥ ਹੈ, ਨਾਨਕ ਦਾਸ ਸਦਾ ਬਲਿਹਾਰੀ। ਆਵਦ ਘਟਿਓ ਨਾ ਜਾਤ, ਪ੍ਰੇਮ ਰਸ ਚਰਨ ਕਮਲ ਸੰਗ। ਦਾਵਨ ਬੰਧਿਓ ਨਾ ਜਾਤ, ਬਿਦੇ ਮਨ ਦਰਸ ਮਗ। ਪਾਪਕ ਜਰਿਓ ਨਾ ਜਾਤ, ਰਹਿਓ ਜਨ ਤੂਰ ਲਗ। ਨੀਰ ਨ ਸਾਕ ਸਬੋਰ, ਚਲਹਿ ਹਰ ਪੰਥ ਪਗ। ਨਾਨਕ ਰੋਗ ਦੋਖ ਅਗ ਮੋਹ, ਛਿਦੇ ਹਰ ਨਾਮ ਖਗ। ਉਦਮ ਕਰ ਲਾਗੇ ਬਹੁ ਭਾਤੀ, ਵਿਚ ਰਹੈ ਅਨਕ ਸ਼ਾਸਤਰ ਬਹੁ ਖਟੁਆ। ਭਸਮ ਲਗਾਏ ਤੀਰਥ ਬਹੁ ਬ੍ਰਹਮ ਤੇ, ਸੂਖਮ ਦੇਹ ਬੰਧ ਹੈ ਬਹੁ ਜਟੁਆ। ਬਿਨ ਹਰ ਭਜਨ ਸਗਲ ਦੁਖ ਪਾਵਤ, ਜੋ ਪ੍ਰੇਮ ਬਢਾਏ ਸੂਤ ਕੇ ਹਟੁਆ। ਪੂਜਾ ਜਕਰ ਕਰਤ ਸੋਮ ਪੱਕਾ, ਅਨਕ ਭਾਂਤ ਤਟ ਹੈ ਕਰ ਥਟੁਆ। ਸਵਈਏ ਮਹੱਲੇ ਪਹਿਲੇ ਕੇ ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਮਨ ਪੁਰਖ ਧਿਆਈ ਵਰ ਦਾਤਾ, ਸੰਤ ਸਹਾਰ ਸਦਾ ਵਿਖਿਆਤਾ। ਤਾਸ ਚਰਨ ਲੇ ਹਿਰਦੈ ਵਸਾਵੋ, ਤਉ ਪਰਮ ਗੁਰੂ ਨਾਨਕ ਗੁਣ ਗਾਵੋ। ਗਾਵੋ ਗੁਣ ਪਰਮ ਗੁਰੂ ਸੁਖ ਸਾਗਰ, ਦੁਰਤ ਨਿਵਾਰਨ ਸ਼ਬਦ ਸਰੇ। ਗਾਵਹਿ ਗੰਭੀਰ ਧੀਰ ਮਤ ਸਾਗਰ, ਜੋਗੀ ਜੰਗਮ ਧਿਆਨ ਧਰੇ। ਗਾਵਹਿ ਇੰਦਰਾਦ ਭਗਤ ਪ੍ਰਹਿਲਾਦ ਕਾ, ਆਤਮ ਰਸ ਜਿਨ ਜਾਣਿਆ। ਕਬ ਕਾਲ ਸੁਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਆ। ਗਾਵਹਿ ਜਨਕਾਦ ਜੁਗਤ ਜੋਗੇਸ਼ਵਰ, ਹਰ ਰਸ ਪੂਰਨ ਸਰਬ ਕਲਾ।
ਗਾਵਹਿ ਸਨਕਾਦ ਸਾਧ ਸਿਧਾਦਿਕ, ਮੁਨ ਜਨ ਗਾਵਹਿ ਅਛਲ ਛਲਾ। ਗਾਵੈ ਗੁਣ ਤੋਮ ਅਟਲ ਮੰਡਲ ਵੈ, ਭਗਤ ਭਾਏ ਰਸ ਜਾਣਿਆ। ਕਵ ਕਾਲ ਸੁਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਨ ਮਾਣਿਆ। ਗਾਵਹਿ ਕਪਿਲਾਦ ਆਦ ਜੋਗੇਸ਼ਵਰ, ਵ ਪਰੰਪਰੇ ਅਵਤਾਰ ਵਰ। ਗਾਵੈ ਜਮ ਦਗਨ ਪਰਸੁਰਾਮੇਸ਼ਵਰ, ਕਰ ਕੁਠਾਰ ਰਗ ਤੇਜ ਹਰਿਓ। ਊਧਵ ਕਰੂਰ ਬਿਸਰ ਗੁਣ ਗਾਵੈ, ਸਰਬਾਤਮ ਜਨ ਜਾਣਿਆ। ਕਵ ਕਾਲ ਸੁਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਆ। ਗਾਵਹਿ ਗੁਣ ਵਰਨ ਚਾਰ ਖਟ ਦਰਸ਼ਨ, ਬ੍ਰਹਮਾਦਿਕ ਸਿਮਰੰਤ ਗੁਨਾ। ਗਾਵੈ ਗੁਣ ਸੇਸ ਸਹਸ ਜਿਹਬਾ ਰਸ, ਆਦਿ ਅੰਤ ਲਿਵ ਲਾਗ ਤੁਨਾ। ਗਾਵੈ ਗੁਣ ਮਹਾਦੇਉ ਬੈਰਾਗੀ, ਜਨ ਧਿਆਨ ਨਿਰੰਤਰ ਜਾਣਿਆ। ਕਬ ਕਲ ਸੁਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਆ। ਰਾਜ ਜੋਗ ਮਾਣਿਓ ਵਸਿਓ ਨਿਰਵੈਰ ਰਿਜੰਤਰ। ਸ੍ਰਿਸ਼ਟ ਸਗਲ ਉਧਰੀ, ਨਾਮ ਲੈ ਤਰਿਓ ਨਿਰੰਤਰ। ਗੁਣ ਗਾਵਹਿ ਸਨਕਾਦ ਆਦ ਜਨਕਾਦ ਜੁਗੈ ਲਗ। ਧੰਨ ਧੰਨ ਗੁਰ ਧੰਨ, ਜਨਮ ਸਕੀ ਅਥ ਭਲੋ ਜਗ। ਪਾਤਾਲ ਪੁਰੀ ਜੈਕਾਰ ਧੁਨ, ਕਬ ਜਨ ਕਲ ਬਖਾਣਿਆ। ਹਰ ਨਾਮ ਰਸਕ ਨਾਨਕ ਗੁਰ, ਰਾਜ ਜੋਗ ਤੈ ਮਾਣਿਆ। ਸਤ ਜੁਗ ਤੈ ਮਾਣਿਆ, ਛਲਿਓ ਬਲ ਬਾਵਣ ਭਾਇਆ। ਤ੍ਰੇਤੈ ਤੈ ਮਾਣਿਆ, ਰਾਮ ਰਘਵੰਸ ਕਹਾਇਆ। ਦੁਆਪਰ ਕ੍ਰਿਸ਼ਨ ਮੁਰਾਰ, ਕੰਸ ਕਿਰਤਾਰਤ ਕੀਆ।
ਉਗਰਸੈਨ ਕਉ ਰਾਜ ਅਭੈ ਭਗਤ ਹੈ ਜਨ ਦੀਆ। ਕਲ ਜੁਗ ਪ੍ਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਆ। ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਆ। ਗੁਣ ਗਾਵੈ ਰਵਿਦਾਸ ਭਗਤ ਜੈ ਦੇਵ ਤ੍ਰਿਲੋਚਨ। ਨਾਮਾ ਭਗਤ ਕਬੀਰ ਸਦਾ ਗਾਵਹਿ ਸਮਲੋਚਨ। ਭਗਤ ਬੇਣ ਗੁਣ ਰਵੈ ਸਹਿਜ ਆਤਮ ਰੰਗ ਮਾਣੈ। ਜੋਗ ਧਿਆਨ ਗੁਰ ਗਿਆਨ ਬਿਨਾ ਪ੍ਰਭ ਅਵਰ ਨ ਜਾਣੈ। ਸੁਖ ਦੇਉ ਪ੍ਰੀਖਿਅਤ ਗੁਣ ਰਵੈ ਗੋਤਮ ਰਿਖ ਜਸ ਗਾਇਆ। ਕਬ ਕਲ ਸੁਜਸ ਨਾਨਕ ਗੁਰ ਨਿਤ ਨਵ ਤਨ ਜਗ ਛਾਇਆ। ਗੁਣ ਗਾਵਹਿ ਪਾਇਆਲ ਭਗਤ ਨਾਗਾਦ ਭੁਯੰਗਮ। ਮਹਾਦੇਉ ਗੁਣ ਰਵੈ ਸਦਾ ਜੋਗੀ ਜਤ ਜੰਗਮ। ਗੁਣ ਗਾਵੈ ਮੁਨ ਵਿਆਸ ਜਿਨ ਵੇਦ ਵਿਆਕਰਨ ਵਿਚਾਰੇ। ਬ੍ਰਹਮਾ ਗੁਣ ਉਚਰੈ ਜਿਨ ਹੁਕਮ ਸਭ ਸ੍ਰਿਸ਼ਟ ਸਵਾਰੀ। ਬ੍ਰਹਮੰਡ ਖੰਡ ਪੂਰਨ ਬ੍ਰਹਮ ਗੁਣ ਨਿਰਗੁਣ ਸਮ ਜਾਣਿਆ। ਜਪ ਕਲ ਸੁਜਸ ਨਾਨਕ ਗੁਰ ਸਹਿਜ ਜੋਗ ਜਨ ਮਾਣਿਆ। ਗੁਣ ਗਾਵਹਿ ਨਵਨਾਥ ਧੰਨ ਗੁਰ ਸਾਚ ਸਮਾਇਆ। ਮਾਧਾਤਾ ਗੁਣ ਰਵੈ ਜੇਨ ਚੱਕਰ ਵੈ ਕਹਾਇਆ। ਗੁਣ ਗਾਵੈ ਬਲ ਰਾਉ ਸਬਦ ਪਾਤਾਲ ਵਸੰਤਾ। ਭਰ ਥਰ ਗੁਣ ਉਚਰੈ ਸਦਾ ਗੁਰ ਸੰਗ ਰਹੰਤਾ। ਦੂਰ ਬਾਬਰੂ ਅੰਗੁਰੈ ਗੁਰ ਨਾਨਕ ਜਸ ਗਾਇਆ। ਕਾਵ ਕਾਲ ਸੁਜਸ ਨਾਨਕ ਗੁਰ ਘਟ ਘਟ ਸਹਿਜ ਸਮਾਇਆ।